ਜੀ, ਤੁਸੀਂ ਇਹਨਾਂ ਨੂੰ ਮਿਲੋ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਵਿ- ਪਵਿੱਤਰ ਸਿੰਘ ਜੀ ਖਾਲਸਾ, ਤੇ ਜਿਹੜੇ ਇੱਥੇ ਪੜ੍ਹਾਉਂਦੇ ਆ ਬੱਚਿਆਂ ਨੂੰ, ਤੇ ਇਹਨਾਂ ਦੇ ਰੂਮ ਵਿੱਚ ਆਏ ਸੀ ਅਸੀਂ। ਹਾਂਜੀ, ਇਹ ਤੁਸੀਂ ਕਿਵੇਂ ਬਹੁਤ ਸੋਹਣੀਆਂ ਤਸਵੀਰਾਂ ਅਸੀਂ ਵੇਖੀਆਂ ਲੱਗੀਆਂ, ਦੱਸੋ ਥੋੜਾ ਜਿਹਾ ਸਾਨੂੰ ਕਿਰਪਾ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ।
ਜੀ ਦਾਸ ਪਵਿੱਤਰ ਸਿੰਘ, ਡਿਪਟੀ ਟੀਚਰ, ਅਕਾਲ ਅਕੈਡਮੀ ਭਾਈ ਦੇਸਾ ਤੋਂ, ਜੋ ਕਿ ਪਿਛਲੇ ਕਾਫੀ ਸਾਲਾਂ ਤੋਂ ਇੱਥੇ ਪੰਜਾਬੀ ਟੀਚਰ ਤੇ ਸੰਗੀਤ ਅਧਿਆਪਕ ਦੇ ਨਾਲ ਨਾਲ ਗੁਰੂ ਸਾਹਿਬ ਨੇ ਗੁਰਮਤਿ ਦੇ ਵਿਸ਼ੇ ਦੀ ਸੇਵਾ ਵੀ ਦਿੱਤੀ ਹੈ।
ਹਾਂਜੀ ਹਾਂਜੀ।
ਸੋ ਇਹ ਇੱਥੇ ਆਪਣਾ ਜਿਹੜਾ ਰੂਮ ਹੈਗਾ। ਸੋ ਕਹਿਣ ਦਾ ਭਾਵ ਕੀ ਹੈ, ਕੋਈ ਵੀ ਚੀਜ਼ ਹੈ ਨਾ ਅਚਾਨਕ ਨਹੀਂ ਬਣਦੀ, ਕੁਛ ਨਾ ਕੁਛ ਕਹਿ ਲਓ ਖਿਆਲਾਂ 'ਚ ਸੁਰਤਾਂ 'ਚ ਹੁੰਦਾ ਆ, ਉਹ ਆਪਣੇ ਆਪ ਹੋ ਜਾਂਦਾ। ਬਾਬਾ ਜੀ ਨੇ ਤੁਹਾਨੂੰ ਦਰਸ਼ਨ ਕਰਾਏ ਆ ਸਾਰੀਆਂ ਤਸਵੀਰਾਂ ਦੇ, ਤੇ ਉਹ ਮਨ ਦੇ ਵਿੱਚ ਹੁੰਦਾ ਸੀ ਵੀ ਕੁਛ ਨਾ ਕੁਛ ਇੱਦਾਂ ਦਾ ਛੋਟਾ ਕਾਰਜ ਕਰੀਏ, ਕਿਉਂਕਿ ਤਸਵੀਰਾਂ ਹੁੰਦੀਆਂ ਨੇ ਨਾ ਬੜਾ ਪ੍ਰਭਾਵ ਪਾਉਂਦੀਆਂ ਨੇ ਸਾਡੇ ਇਤਿਹਾਸਕ ਯੋਧਿਆਂ ਦੀਆਂ ਕਹਿ ਲਓ, ਗੁਰਮੁਖਾਂ ਦੀਆਂ ਕਹਿ ਲਓ, ਤਸਵੀਰਾਂ ਬੜੀ ਛਾਪ ਛੱਡਦੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਸੋ ਕੋਈ ਵੀ ਇੱਥੇ ਆਉਂਦਾ ਗਾ, ਬੜੇ ਮਾਪੇ ਆਉਂਦੇ ਆ, ਬੱਚੇ ਆਉਂਦੇ ਆ ਜਾਂ ਕੋਈ ਹੋਰ ਸੰਸਥਾ ਵਾਲੇ ਆਉਂਦੇ ਆ, ਤੇ ਉਹ ਆ ਕੇ ਇਹੀ ਕਹਿੰਦੇ ਆ ਕਿ ਸਰ ਤਸਵੀਰਾਂ ਖਿੱਚ ਲਈਏ, ਅਸੀਂ ਵੀਡੀਓ ਬਣਾ ਲਈਏ, ਬੜੀ ਖੁਸ਼ੀ ਹੁੰਦੀ ਹੈ, ਕੋਈ ਨਾ ਕੋਈ ਆਈਡੀਆ ਮਿਲ ਜਾਂਦਾ ਹੈਗਾ।
ਹੂੰ। ਹਾਂਜੀ ਹਾਂਜੀ।
ਸੋ ਬੱਚਿਆਂ ਦੇ ਯੋਗਦਾਨ ਨਾਲ, ਬੱਚਿਆਂ ਦਾ ਸਹਿਯੋਗ ਹੈ ਸਾਰਿਆਂ ਦਾ, ਉਹਨਾਂ ਦੀਆਂ ਦੁਆਵਾਂ ਕਹਿ ਲਓ, ਤੇ ਉਹਨਾਂ ਨੇ ਰਲ ਮਿਲ ਕੇ ਸਾਰਾ ਕੁਝ ਕੀਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ
ਕੋਈ ਬੱਚੇ ਆਈਡੀਆ ਦੇ ਦਿੰਦੇ ਆ ਸਰ ਅੱਜ ਆਪਾਂ ਆਹ ਕਰਨਾ, ਉਹਨਾਂ ਦੇ ਕਰਕੇ, ਕਿਉਂਕਿ ਬੱਚਿਆਂ ਦੇ ਅੰਦਰ ਜੋ ਚੀਜ਼ ਹੈ ਉਹ ਕੁਦਰਤੀ ਹੈ, ਬਾਹਰ ਆਉਣੀ ਹੁੰਦੀ ਹੈ।
ਹੂੰ। ਹਾਂਜੀ, ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਸੀ ਜੀ ਅਕਾਲ ਅਕੈਡਮੀ ਭਾਈ ਦੇਸਾ, ਤੇ ਜੋ ਬੜੂ ਸਾਹਿਬ ਵਾਲਿਆਂ ਦੀ ਸੰਸਥਾ ਹੈ। ਇੱਥੇ ਸਾਡੇ ਬਹੁਤ ਹੀ ਸੱਜਣ ਰਹਿੰਦੇ ਆ, ਬਹੁਤ ਗੁਰਸਿੱਖ ਕਮਾਈ ਵਾਲੇ ਵੀਰ ਭਾਈ ਪਵਿੱਤਰ ਸਿੰਘ ਜੀ, ਤੇ ਜਿੱਥੇ ਬੱਚੇ ਨੂੰ ਪੜ੍ਹਾਉਂਦੇ ਆ, ਮਿਊਜ਼ਿਕ ਵਗੈਰਾ ਸਿਖਾਉਂਦੇ ਆ। ਤੇ ਇੱਥੇ ਆ ਕੇ ਸਾਨੂੰ ਇੱਕ ਬਹੁਤ ਵਧੀਆ ਅਜੀਬ ਗੱਲ ਸੀ ਜਿਹੜੀ ਉਹ ਮਿਲੀ ਕਿ ਇਹਨਾਂ ਦੇ ਰੂਮ ਵਿੱਚ ਆ ਕੇ ਇੰਨੀ ਸ਼ਾਂਤੀ ਮਿਲਦੀ ਹੈ, ਤੇ ਸਾਡੇ ਯੋਧਿਆਂ ਦੀਆਂ ਤਸਵੀਰਾਂ, ਗੁਰੂ ਸਾਹਿਬਾਨਾਂ ਦੀਆਂ ਵੀ, ਸਾਡੇ ਗੁਰੂ ਘਰਾਂ 'ਚ ਵੀ ਥੋੜ੍ਹਾ ਜਿਹਾ ਐਵੇਂ ਦਾ ਸਿਸਟਮ ਹੋਣਾ ਚਾਹੀਦਾ ਸਾਡੇ ਘਰਾਂ ਵਿੱਚ ਵੀ, ਤਾਂ ਕਿ ਬੱਚੇ ਸਾਡੇ ਆਪਣੇ ਇਤਿਹਾਸ ਨਾਲ, ਆਪਣੇ ਵਿਰਸੇ ਨਾਲ ਜੁੜੇ ਰਹਿਣ, ਤੇ ਇਸ ਤਰ੍ਹਾਂ ਸਾਡੀਆਂ ਧੀਆਂ, ਸਾਡੇ ਬੱਚੇ ਕੁਛ ਨਾ ਕੁਛ ਸਿੱਖਦੇ ਰਹਿਣ। ਤੇ ਇਹਨਾਂ ਦੇ ਰੂਮ ਦੇ ਵਿੱਚ ਆ ਕੇ ਸਾਨੂੰ ਜੋ ਕੁਛ ਮਿਲਿਆ ਬਹੁਤ ਹੀ ਵਧੀਆ ਲੱਗਿਆ, ਤੇ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ ਥੋੜ੍ਹਾ ਜਿਹਾ ਟਾਈਮ, ਇੱਕ ਦੋ ਮਿੰਟ, ਤੇ ਜ਼ਰੂਰ ਵੇਖਿਓ ਵੀਡੀਓ। ਦੇਖੋ ਜੀ, ਸਾਰੀਆਂ ਜਿਹੜੀਆਂ ਇਤਿਹਾਸ ਦੀਆਂ ਫੋਟੋਆਂ ਨੇ ਉਹ ਲਾਈਆਂ ਹੋਈਆਂ ਨੇ ਜੀ।